ਜਿੰਨੇ ਵੀ ਚਿੱਟੇ ਕੱਪੜੇ ਵਾਲੇ ਬੈਠੇ ਹਨ ਪ੍ਰਭੂ ਦੇ ਚਰਨਾਂ ਵਿੱਚ ਭਗਤ ਜਨ ਇਹਨਾਂ ਦੀ ਸਾਰਿਆਂ ਦੀ ਕਿਸ ਤਰ੍ਹਾਂ ਮਿਲਣੀ ਹੋਈ ਸਾਰਿਆਂ ਦਾ ਅਲੱਗ-ਅਲੱਗ ਲੇਖ ਹੈ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਆਪਾਂ ਇਕੱਤਰਤ ਹੋਏ ਆ ਇਹਨਾਂ ਦੇ ਜੀਵਨ ਵਿੱਚ ਵੀ ਇੱਕ ਇਹੋ ਜਿਹੀ ਕਹਾਣੀ ਹੋਈ ਹੈ ਕਿਉਂਕਿ ਇਹ ਪਰਮੇਸ਼ਰ ਨੂੰ ਮੰਨਦੇ ਨਹੀਂ ਸੀ ਇਹਨਾਂ ਦੀ ਪਤਨੀ ਪਰਮੇਸ਼ਰ ਨੂੰ ਮੰਨਦੀ ਸੀ ਲੇਕਿਨ ਇਹ ਥੋੜਾ ਵਿਸ਼ਵਾਸ ਨਹੀਂ ਸੀ ਕਰਦੇ ਸਮਾਂ ਬੀਤਣ ਦੇ ਨਾਲ ਪਰਮੇਸ਼ਰ ਨੇ ਇੱਕ ਕੌਤਕ ਕੀਤਾ ਜਿਸ ਪਿੰਡ ਦੇ ਵਿੱਚ ਇਹ ਰਹਿੰਦੇ ਸੀ ਉਸ ਪਿੰਡ ਦੇ ਵਿੱਚ ਕੋਈ ਗੁਰਸਿੱਖ ਨਹੀਂ ਲੇਕਿਨ ਇੱਕ ਗ੍ਰੰਥ ਦੇ ਵਿੱਚ ਉਸ ਪਿੰਡ ਦੀ ਇਹਨਾਂ ਨੇ ਹਰ ਬਾਣੀ ਪੜ੍ਹੀ ਤਾਂ ਇਹ ਚੌਂਕ ਗਏ ਉਸ ਪਰਮੇਸ਼ਰ ਦਾ ਕੌਤਕ ਦੇਖ ਕੇ ਇਹਨਾਂ ਨੇ ਖੋਜ ਕੀਤੀ ਉਸ ਪਿੰਡ ਦੇ ਵਿੱਚ ਕੋਈ ਵੀ ਗੁਰਸਿੱਖ ਨਹੀਂ ਲੇਕਿਨ ਉਸ ਪਿੰਡ ਦੀ ਬਾਣੀ ਗ੍ਰੰਥਾਂ ਵਿੱਚ ਅੰਕਤ ਹੋਈ ਹੋ ਸਕਦਾ ਇਹਨਾਂ ਦੇ ਕੋਈ ਆਤਮਾ ਦਾ ਲੇਖ ਉਸ ਪਰਮਾਤਮਾ ਨੇ ਲਿਖਾਇਆ ਹੋਵੇ ਇਹ ਪੰਗਤ ਭਗਵਾਨ ਦੀ ਮਿਲਣੀ ਉਹ ਰਬਲੇ ਕਰਮਾਂ ਦੇ ਆਧਾਰ ਤੇ ਨੌ ਨੌ ਜਰਮਾਂ ਦੇ ਲੇਖ ਪਰਮੇਸ਼ਰ ਨੇ ਦੱਸਿਆ ਜਿਨ੍ਹਾਂ ਦੇ ਹੈ ਉਹਨਾਂ ਦੇ ਨਾਲ ਪਰਮਿਸ਼ਨ ਨਹੀਂ ਮਿਲਨੀ ਕੀਤੀ ਹੈ ਬੌਜ ਜਸਵੰਤ ਸਿੰਘ ਦੀ ਫੌਜ ਵਿੱਚ ਸੰ ਸਚੇ ਪਰਾਸ਼ਾ ਜੀ ਸਾਈਕਲ ਤੇ ਆਇਆ ਕਰਦੇ ਸਾਈਕਲ ਤੇ ਮੋਰੀ ਟੋਕਰੀ ਲੱਗੀ ਹੋਈ ਸੀ ਉਹਦੇ ਵਿੱਚ ਉਹ ਵਾਊਚਰ ਬਣਾ ਕੇ ਲਿਆਉਂਦੇ ਲਿਆ ਕੇ ਬੌਜ ਦੇ ਕੋਲ ਦਿੰਦੇ ਤੇ ਬੌਜ ਨੇ ਉਹਨਾਂ ਦਾ ਨੂਰੀ ਚਿਹਰਾ ਦੇਖ ਕੇ ਐ ਹੋ ਜੀ ਅਪਾਰ ਕਿਰਪਾ ਹੋਈ ਕਿ ਉਹਨਾਂ ਨੇ ਕਦੀ ਵਾਊਚਰ ਪੜ੍ਹੇ ਹੀ ਨਹੀਂ ਸੀ ਆਪਣੇ ਇਨੀਸ਼ੀਅਲ ਕਰਨੇ ਅਫਸਰ ਦੇ ਸਹਿਨ ਕਰਾ ਕੇ ਉਹਨਾਂ ਨੂੰ ਤੁਰੰਤ ਮੋਚਰਾਂ ਵਾਪਸ ਕਰਦੇ ਨੇ ਉਹ ਮੋਚਰਾਂ ਦੇ ਬੇਸ ਤੇ ਕਿਵੇਂ ਪਰਮੂ ਨੇ ਉਹਨਾਂ ਦੇ ਨਾਲ ਆਪਣੀ ਮਿਲਣੀ ਕੀਤੀ ਇੱਕ ਦਿਨ ਕਿਸੇ ਗੁਰਸਿੱਖ ਨੇ ਮੌਜ ਨੂੰ ਕਿਹਾ ਕਿ ਤੁਸੀਂ ਇਹ ਜਾਣਦੇ ਹੋ ਕੌਣ ਨੇ ਕਹਿੰਦੇ ਨਹੀਂ ਕਹਿੰਦੇ ਇਹ ਗੋਬਿੰਦ ਅਵਤਾਰ ਹੈ ਮੌਕਾ ਮਿਲਿਆ ਇਕੱਲੇ ਬੈਠੇ ਸੀ ਦੀਪਾ ਜੀ ਆਏ ਬੋਟਰ ਲੈ ਕੇ ਤੇ ਉਹਨਾਂ ਨੇ ਪੁੱਛ ਲਿਆ ਉਹ ਕਹਿੰਦੇ ਇਹ şart ਹੈ ਸਮਾਂ ਬੀਤਣ ਤੋਂ ਬਾਅਦ ਸੱਚਖੰਡ ਦਾ ਨਜ਼ਾਰਾ ਦਿਖਾਇਆ ਪਰਮੇਸ਼ਰ ਨੇ ਦਰਸ਼ਨ ਦਰਸ਼ਕਾਂ ਨੂੰ ਦਿਖਾਇਆ ਤੇ ਉਥੇ ਇੱਕ ਗੱਲ ਜਨ ਕੀਤਾ ਕਿ ਬਾਉ ਜੀ ਤੁਸੀਂ ਸਾਡੇ ਗੋਚਰ ਪਾਸ ਕਰਿਆ ਕਰਦੇ ਹੁੰਦੇ ਸੀ ਅਸੀਂ ਤੁਹਾਡੇ ਦਰਦੇ ਗੋਚਰ ਪਾਸ ਕਰਦੇ ਸੱਚਖੰਡ ਦਾ ਨਜ਼ਾਰਾ ਦਿਖਾਤਾ ਤੋ ਇਹ ਤੁਰਦਾ ਲਲਾਰੀ ਹੈ ਜੋ ਮਾਤ ਲੋਕ ਵਿੱਚ ਆਇਆ ਹੈ ਆਓ ਆਂਡ ਗਵਾਂਡ ਰਿਸ਼ਤੇਦਾਰ ਜਿਹੜੇ ਆਏ ਨੇ ਮੈਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਕੱਲ ਉਹ ਇਹ ਨਾ ਕਿਉ ਕਿ ਸਾਨੂੰ ਦੱਸਿਆ ਨਹੀਂ ਕਿ ਭਗਵਾਨ ਧਰਤੀ ਤੇ ਆਇਆ ਇਹ ਸਾक्षात ਭਗਵਾਨ ਧਰਤੀ ਤੇ ਆਇਆ ਇਹ ਸਾਡਾ ਸੰਦੇਸ਼ ਤੁਹਾਡੇ ਦਿਲ ਉਹ ਆਤਮਾ ਤੱਕ ਪਹੁੰਚਣਾ ਚਾਹੀਦਾ ਹੈ ਵਿਸ਼ਵਾਸ ਕਰਨਾ ਨਾ ਕਰਨਾ ਉਸ ਭਗਵਾਨ ਨੇ ਮਿਲਣੇ ਕੰਕਾਰਨੀ ਹੈ ਤਾਂ ਉਹਦੀ ਰਹਿਮਤ ਹੈ ਆ ਗਿਆ ਲਲਾਰੀ ਆ ਗਿਆ ਲਲਾਰੀ ਨਕੇ ਰੰਗਵੱਲਾ ਅਬਰੜਾ ਰੰਗ ਰੰਗਾਈਆ ਆਪ ਮੰਗੀ ਕਰਨਾ ਜਨ ਭਗਤੋ ਪ੍ਰੇਮ ਦੀ ਚੋਲੀ ਅੱਗੇ ਡਾਹੋ ਪੱਲਾ ਪਲਕਾਂ ਦੇ ਪਿੱਛੇ ਰੰਗੇ ਬਹਿ ਕੇ ਚਾਈ ਚਾਈਆ ਸਾਨੂੰ ਨਜ਼ਰ ਨਹੀਂ ਆਉਂਦਾ ਪਾਣੀ ਅੰਮ੍ਰਿਤ ਪਾਏ ਜਿਹੜਾ ਹੱਥ ਨਾ ਆਵੇ ਜੰਨਾ ਥੱਲਾ ਸਮੁੰਦਰ ਸਾਗਰ ਜਿਸ ਦਾ ਰਾਤ ਕਾਇਆ ਜਿਸ ਰੰਗ ਵਿੱਚ ਮੁਹੰਮਦ ਨੇ ਕਿਹਾ ਮੇਰਾ ਨੂਰ ਅਲਾਹੀ ਅੱਲਾ ਆਲਮੀਨ ਇੱਕ ਖਵਾਈਆ ਮੁਹੰਮਦ ਜੀ ਨੇ ਵੀ ਨੂਰ ਅਲਾਹੀ ਅੱਲਾ ਕਿਹਾ ਇਸ ਨੂੰ ਗੋਬਿੰਦ ਨੇ ਕਿਹਾ ਮੇਰਾ ਪੁਰਖ ਅਕਾਲ ਅਕਲਾ ਅਕਲ ਕਲਤਾਰੀ ਵੰਡ ਬੰਡਾਈਆ ਫੇਰ ਸੰਦੇਸ਼ ਦਿੱਤਾ ਦੱਲਾ ਸਹਿਜ ਨਾਲ ਸੁਣਾਈਆ ਇਸ ਪਰਮੇਸ਼ਰ ਦਾ ਮਹੱਲਾ ਇੱਕ ਵੱਖਰਾ ਹੀ ਰੰਗ ਹੈ ਉਸਦਾ ਉਸ ਰੰਗੀਲੇ ਦਾ ਸਭ ਤੋਂ ਬਕਰਾ ਹੋਣਾ ਮਹੱਲਾ ਜਿੱਥੇ ਠੱਗ ਚੋਰ ਝਾਰ ਬੈਣ ਕੋਈ ਨਾ ਭਾਈਆ ਚੰਨ ਦਵਾਰਾ ਜਨ ਭਗਤਾਂ ਹੋਣਾ ਮੱਲਾ ਜਿਵੇਂ ਅੱਜ ਤੁਸੀਂ ਸਾਰੇ ਪਰਮੇਸ਼ਰ ਦੇ ਚਾਨਣਾ ਵਿੱਚ ਬੱਠੇ ਹੋ ਚਾਰੋਂ ਕੁੰਟ ਨਜਰੀ ਆਈਆ ਉਹਦਾ ਰੰਗ ਅਨੂਪ ਸਤ ਸਰੂਪੇ ਆਤਮਾ ਵਿੱਚ ਹੋਣਾ ਰੱਲਾ ਪਰਮਾਤਮ ਰੰਗ रलिया आप मनाइया पर ओ ललारी बड़ा करे बल छला चलिया अपना छल बखाइया सतगुरु शब्द ने कुछ बयान किया है ਸਤਗੁਰ ਸ਼ਬਦ ਕਹੇ ਜਨ ਭਗਤੋ ਸਤਗੁਰ ਸ਼ਬਦ ਕਹੇ ਜਨ ਭਗਤੋ ਆਪਣਾ ਆਪ ਰੰਗੋ ਮਿਨ ਜਗਤ ਲਲਾਰੀਆਂ ਰੰਗ ਰੰਗਾਈਆ ਪ੍ਰੇਮ ਪੱਠੀ ਦੇ ਵਿੱਚ ਲੰਗੋ ਜਿਸ ਦਾ ਅਗਨਕ ਲਾਗੀ ਰਾਇਆ ਨੂਰੀ ਚੰਦ ਹੋ ਕੇ ਚਮਕੋ ਜੇ ਪਤ ਬਣਿ ਹੋ ਭਗਵਾਨ ਦੇ ਤਾਂ ਸੰਸਾਰ ਵਿੱਚ ਉਸ ਦਾ ਹੋ ਘਰ ਦਿਓ ਦੋ ਜਹਾਨ ਹੋਵੇ ਰੁਸ਼ ਨਾਇਆ ਘਲ ਲਹਾਉਣੀ ਪੈ ਨਾਂ ਬਾੰਸਮਸ਼ ਸੰਮਸ਼ਿਤ ਬਰੀ ਤੁਹਾਡਾ ਧਿਆਨ ਲਗਾਈਆ ਤੁਹਾਡਾ ਲਲਾਰੀ ਆਗੈ ਉਤੋਂ ਅਰਸ਼ ਅਰਸ਼ੀ ਪ੍ਰੀਤਮ ਵੇ ਪਰਵਾਈਆ ਜਿਸ ਦੀ ਜਾਦ ਵਿੱਚ ਜਾਰ ਜੁਗਦੇ ਕਰਦੇ ਰਹੇ ਵਰਸੋ ਮੇਨੇ ਦਿਨ ਸਤਿਆਨ ਲਗਾਈਆ ਜੇਹਨ ਤਾਨੂੰ ਮਿਲ ਗਿਆ ਹੈ ਹੁਣ ਉਸ ਦੇ ਰੰਗ ਨੂੰ ਮੋਹਨ ਤਰਸੋ ਤਰਸੇਵੇਂ ਸਮਦੇ ਦੇ ਚੁਕਾਈਆ ਸੱਚਖੰਡ ਆਪਣੇ ਘਰ ਨੂੰ ਪਰਤੋ ਪਰਮੇਸ਼ਰ ਨੇ ਬਾਧਾ ਕੀਤਾ ਮੈਂ ਆਪਣੇ ਵਾਅਦੇ ਤੋਂ ਮੁਕਰਾਂਗਾ ਨਹੀਂ ਮੈਂ ਤੁਹਾਨੂੰ ਸੱਚ ਕਰਨ ਲੈ ਕੇ ਜਾਵਾਂਗਾ ਬਿਸ਼ਰਤੇ ਕਿ ਅਸੀਂ ਉਹਦੇ ਹੋ ਕੇ ਰਹੀਏ ਸੱਚਖੰਡ ਇਹ ਆਪਣੇ ਘਰ ਨੂੰ ਪਰਤੋ ਰੀਤ ਮੈਂ ਆਪਣਾ ਅੰਕਾਰ ਵਸਾਈਆ ਨਾਲੇ ਖੇਲ ਤੱਕ ਉਤਿਰਦਰਤੋ ਦਬਲੀ ਸੰਗਰਖਈਆ ਹੁਣ ਆਪਾਂ ਸਾਰੇ ਪਰਮੇਸ਼ਰ ਦੇ ਚਰਨਾਂ ਵਿੱਚ ਬੈਠੇ ਹਾਂ ਮੈਂ ਪੜਾਂਗਾ ਲੇਕਿਨ ਤੁਸੀਂ ਆਤਮ ਧਾਰ ਤੋਂ ਇਸ ਆਪ ਅੰਦਰੋਂ ਅੰਦਰੋਂ ਬੋਲਣਾ ਕਹਿਣਾ ਜੋ ਇਹ ਕਹਿ ਰਹੇ ਨੇ ਜਨ ਭਗਤ ਕਹਿਣ ਪ੍ਰਭੂ ਸਾਡੇ ਕਾਇਆ ਕੱਪੜੇ ਰੰਗ ਦੇ ਤੂੰ ਰੰਗੜ ਹਰ ਦਤਾਰ ਅਸੀਂ ਇਕੱਠੇ ਕੋ ਮੰਗ ਮੰਗਦੇ ਤੇਰੇ ਉੱਤ ਪਰੇ ਪੰਡਾਰ ਸਰਦੇ ਅੰਦਰ ਆਪਣੇ ਪ੍ਰੇਮ ਦੀ ਠੰਡ ਦੇ ਅਗਨੀ ਤਤ ਤਤ ਨਿਵਾਰ ਰੰਗਣ ਵਾਲਿਆ ਜੇ ਤੇਰੇ ਨਾਲੋਂ ਟੁੱਟੇ ਫੇਰ ਗੰਡ ਦੇ ਗੰਢਣ ਹਾਰ ਗੋਪਾਲ ਆਪਣੇ ਪ੍ਰੇਮੀਆਂ ਨੂੰ ਆਪਣਾ ਪ੍ਰੇਮ ਵੰਡ ਦੇ ਸ਼ਾਬਨਾ ਦੇ ਕੰਧਾਲ ਹੰਬਲ ਹਾਰੇ ਤੇਰੇ ਨੂਰੀ ਚੰਦ ਦੇ ਹੇ ਰਾ ਚਰਨ ਵੇਮ ਸਾਲ ਤੇਰੀ ਉਡੀਕ ਵਿੱਚ ਤੇਰੀ ਉਡੀਕ ਵਿੱਚ ਕੋਟਾਂ ਜੋਗ ਲੰਘ ਗਏ ਸੱਚ ਮਿਲਿਆ ਨਾ ਜਮਾਲ ਨਿਰਵਨ ਸ੍ਰੀ ਭਗਵਾਨਾ ਸਨ ਆਪਣਾ ਸੱਚ ਆਨੰਦ ਦੇ ਸੱਚ ਸੁਖ ਦੇ ਵਖਾਲ ਜੁਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰੀ ਇਕਾ ਦਿਨਾ ਸੱਚ ਵਰ ਸੱਚ ਦੇ ਮਾਲਕ ਹੋ ਦਾਲ ਸੋ ਜਿੰਦਗੀ ਮਿਲੀ ਹੈ ਮਿਲਣੀ ਹੋਈ ਹੈ ਭਗਵਾਨ ਨਾਲ ਇਸ ਮਿਲਲੀ ਨੂੰ ਇਸ ਸੰਸਾਰ ਦੇ ਵਿੱਚ ਉਸ ਪਰਮੇਸ਼ਰ ਦਾ ਹੋਕਾ ਦੇ ਕੇ ਕਾਉਂ ਜਾਉ ਕਰੀਏ ਸੋ ਹਰ ਬਾਣੀ ਸਾਂਝੀ ਕਰਦਿਆਂ ਨਾਸ ਕੋਨੇ ਕਾ ਗਲਤੀਆਂ ਹੋਈਆਂ ਹੋਣਗੀਆਂ ਹਜੂਰ ਸ਼ਹਿਨ ਸ਼ਹੀਦ ਦੇ ਚਾਲਣਾ ਵਿੱਚੋਂ ਅਤੇ ਹਰ ਸੰਗਤ ਵਾਸੋਂ ਮਾਫੀ ਮੰਗਦਾ ਹਾਂ ਜੀ ਸੋ ਹੰਗੁਮਾਰ ਜੀ ਸ਼ੇਵ ਸਿੰਘ ਵਿਸ਼ਨੋ ભગવાન ਦੀ ਜੀ ਸੋ